ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮਿੱਤਰੋ, ਕੱਲ੍ਹ ਹਨਾ ਆਪਣਾ ਇੱਦਾਂ ਹੀ ਭਰਾ ਆਇਆ ਸੀਗਾ ਆਪਣੇ ਕਮਾਦੀ ਦੇ ਵਿੱਚ ਉਹ ਪਲਾਂਟਰ ਜੇ ਲੈਣ ਫੇਰ ਨੂੰ, ਤੇ ਉਹ ਟਰੈਕਟਰ ਜਿੱਦਾਂ ਮੈਂ ਚਲਾਉਣ ਲੱਗ ਪਿਆ ਤੇ ਉਹਦੇ ਦੋ ਤਿੰਨ ਕੁ ਜਿੱਦਾਂ ਫਿਰ ਬਾਅਦ ਚ ਸੈਟਿੰਗਾਂ ਜੀ ਅਸੀਂ ਇੱਥੇ ਕੀਤੀਆਂ, ਤੇ ਸੋ ਮੈਂ ਕਿਹਾ ਕਿਉਂ ਨਾ ਸਾਰੇ ਭਰਾਵਾਂ ਨਾਲ ਸ਼ੇਅਰ ਕੀਤੀ ਜਾਵੇ। ਇੱਕ ਤਾਂ ਮਿੱਤਰੋ ਉਹਦੀ ਆਹ ਰੇਸ ਬਹੁਤ ਜ਼ਿਆਦਾ ਮਤਲਬ ਕਿ ਹਾਰਡ ਸੀਗੀ, ਜਿੱਡੀ ਸੀਗੀ। ਤੇ ਸੈਕਿੰਡ ਨੰਬਰ ਇਹ ਸੀਗਾ ਵੀ ਉਹ ਰੇਸ ਜਿੱਦਾਂ ਉੱਪਰਲੇ ਰੇਸ ਇੱਥੋਂ ਰੇਸ ਉਹਦੀ ਆਉਂਦੀ ਤੇਈ ਚੌਵੀ ਇੱਕ ਸੌ ਸੀਗੀ, ਉਦੋਂ ਗਾਹਾਂ ਜਾਣੀ ਜਾ ਕੇ ਜਾਣੀ ਕਿ ਰੁਕ ਜਾਂਦੀ ਸੀਗੀ। ਜਿੱਦਾਂ ਹੁਣ ਆਪਣੇ ਇਹਨਾਂ ਦੋਨਾਂ ਟਰੈਕਟਰਾਂ ਦੇ ਵੀ ਐਸ ਹੱਥ ਵਾਲੀ ਰੇਸ ਤੋਂ ਹੀ ਜਾਣੀ ਕਿ ਫੁੱਲ ਰੇਸ ਆ ਜਾਂਦੀ ਐ ਐਨ, ਤਿੰਨ ਹਜ਼ਾਰ ਕਰ ਲਓ ਚਾਹੇ ਇਕੱਤੀ ਸੌ ਕਰ ਲਓ, ਤੇ ਜਿੰਨੀ ਮਰਜ਼ੀ ਰੇਸ ਮਤਲਬ ਕਿ ਫੁੱਲ ਕਰ ਸਕਦੇ ਆ। ਉਹਦੇ ਲਈ ਇਹਦੇ ਵਿੱਚ ਹਨਾ ਇੱਕ ਮਿੱਤਰੋ ਜਦੋਂ ਆਹ ਮਤਲਬ ਕਿ ਮੋਸਟ ਆਫ ਸ਼ੋਅ ਖੋਲ੍ਹਣੀ ਪੈਂਦੀ ਆ, ਆਹ ਟੈਂਕੀ ਜੀ ਇਹ ਖੋਲ੍ਹ ਕੇ ਇਹਦੇ ਵਿੱਚ ਹਨਾ ਇੱਥੇ ਇੱਕ ਨਟ ਆ, ਇਹਦੇ ਵਿੱਚ ਪੱਤੀ ਜੀ ਲੱਗੀ ਆ, ਉਹਦੇ ਮੂਹਰੇ ਉਹ ਸਤਾਰਾਂ ਕੁ ਨੰਬਰ ਦਾ ਨਟ ਆ। ਉਹ ਕੀ ਆ ਨਟ, ਜਾਣੀ ਕਿ ਜਦੋਂ ਆਪਾਂ ਇੱਦਾਂ ਰੇਸ ਦਿੰਦੇ ਹਨਾ, ਉਹ ਇਹਨੂੰ ਇੱਥੇ ਰੋਕ ਦਿੰਦਾ ਆ। ਆਪਾਂ ਤਾਂ ਜਾਣੀ ਕਿ ਇਹਨਾਂ ਦੇ ਨਟ ਉਹ ਬਾਹਰ ਹੀ ਕੱਢੇ ਆ ਬਿਲਕੁਲ ਹੀ, ਜਾਣੀ ਕਿ ਇਹ ਆ ਵੀ ਜਿੰਨੀ ਰੇਸ ਮਰਜ਼ੀ ਆ ਦੇਖੋ ਵਧਾਈ ਜਾਵੋ, ਨਹੀਂ ਤਾਂ ਮੋਸਟ ਆਫ ਇੱਥੇ ਆ ਕੇ ਇਹ ਰੁਕ ਜਾਂਦੀ ਹੁੰਦੀ ਹੈ। ਫਿਰ ਤੇਈ ਚੌਵੀ ਸੌ ਚੱਕਰ ਤੋਂ ਜਿੱਦਾਂ ਗਾਹਾਂ ਨਹੀਂ ਜਾਂਦੀ, ਤੇਈ ਚੌਵੀ ਸੌ 'ਤੇ ਰੁਕ ਜਾਂਦੀ ਹੈ। ਤੇ ਆਪਣੇ ਇੱਦਾਂ ਵੀ ਜਾਣੀ ਕਿ ਜਿੰਨੀ ਮੂਹਰੇ ਫੁੱਲ ਰੇਸ ਖੋਲ੍ਹੀ ਆ ਦੇਖੋ ਐਨ ਹੱਥ ਵਾਲੇ ਤੋਂ ਜਿੰਨੀ ਮਰਜ਼ੀ ਰੇਸ ਦੇਈ ਜਾਓ। ਤੇ ਉਹ ਇੱਥੇ ਇੱਕ ਪੱਤੀ ਦੇ ਵਿੱਚ ਸਤਾਰਾਂ ਨੰਬਰ ਦਾ ਨਟ ਆ, ਉਹ ਕੱਢਣਾ ਪੈਂਦਾ ਆ। ਤੇ ਸੈਕਿੰਡ ਨੰਬਰ ਇੱਕ ਜਦੋਂ ਫਿਰ ਉਹਦੇ ਹਨਾ ਇੱਦਾਂ ਲੈਫਟ ਜੀ ਚੱਕਣ ਲੱਗਿਆ, ਲੀਵਰ ਬਾਹਲੇ ਜ਼ਿਆਦਾ ਜਿੱਡੇ, ਜਾਣੀ ਕਿ ਜਿੱਦਾਂ ਆਪਣੇ ਕਹਿ ਲਈਏ ਵੀ ਜ਼ੋਰ ਜਿਹੇ ਦੇ ਨਾਲ, ਧੱਕੇ ਜਿਹੇ ਨਾਲ, ਜਿੱਦਾਂ ਜੇ ਕਈ ਵਾਰੀ ਬੰਦੇ ਨੇ ਆਹ ਪੱਠੇ ਪੁੱਠੇ ਬੀਜਦਾ, ਜਿੱਦਾਂ ਇੱਦਾਂ ਇਸ਼ਾਰਾ ਉਸ਼ਾਰਾ ਜਿਹਾ ਕਰਨਾ ਹਨਾ, ਬਾਹਲੇ ਜ਼ਿਆਦਾ ਜਾਣੀ ਕਿ ਜਿੱਡੇ ਸੀਗੇ। ਇਹਦੇ ਵਿੱਚ ਮਿੱਤਰੋ ਇਹਦੇ ਹਨਾ ਇੱਥੇ ਨਟ ਹੁੰਦੇ ਆ, ਜਿਹੜਾ ਇਸ ਲੀਵਰ ਨੂੰ ਹਨਾ ਇੱਥੇ ਸਪਰਿੰਗ ਦਿੱਤਾ ਵਾ, ਇਹਦੇ ਇੱਥੇ ਸਪਰਿੰਗ ਦਿੱਤਾ ਆ, ਦੇਖੋ ਆਹ ਵਾਲਾ ਜਿਹੜਾ ਸਪਰਿੰਗ ਆ, ਤੇ ਇਹ ਸਪਰਿੰਗ ਦੇ ਨਾਲ ਹੀ ਜਾਣੀ ਕਿ ਜਿੰਨਾ ਹਨਾ ਇਹਦੇ ਇੱਥੇ ਤਿੰਨ ਨਟ ਆ ਐਡੀਸ਼ਨ ਦੇ ਵੀ ਸਾਰੇ ਟਰੈਕਟਰ ਹਾਲੈਂਡ ਦੇ ਤਕਰੀਬਨ ਇੱਕ ਦੋ ਤਿੰਨ, ਤਿੰਨ ਨਟ ਆ ਇਹਦੇ ਵਿੱਚ। ਉਹ ਲੀਵਰ ਨੂੰ ਇਹਨੂੰ ਇੱਦਾਂ ਟਾਈਟ ਕਰਦਾ ਮਤਲਬ ਕਿ। ਤੇ ਜੇ ਆਪਾਂ ਜਿੱਦਾਂ ਹੁਣ ਆਹ ਦੇਖੋ ਆਪਾਂ ਇਹਨੂੰ ਐਨ ਪੂਰਾ ਹੀ ਢਿੱਲਾ ਕੀਤਾ ਵਾ, ਆਹ ਦੇਖੋ ਐਨ ਜਾਣੀ ਕਿ ਆਹ ਤੇਰਾਂ ਨੰਬਰ ਦੇ ਨਟ ਆ ਤਿੰਨ, ਇਹਨਾਂ ਨੂੰ ਐਨ ਹਨਾ ਇੱਕ ਦੋ ਇੱਕ ਮੂਹਰਲੇ ਪਾਸੇ ਆ, ਇਹਨਾਂ ਨੂੰ ਤਿੰਨਾਂ ਨੂੰ ਐਨ ਇੱਦਾਂ ਪੂਰੇ ਢਿੱਲੇ ਕਰ ਦਿਓ। ਇਹ ਦੇਖ ਲਿਓ ਵੀ ਜਾਣੀ ਕਿ ਜਿੱਦਾਂ ਆਹ ਕਈ ਵਾਰੀ ਆ ਜਿੱਦਾਂ ਹੁਣ ਇਹ ਤਾਂ ਇੱਥੋਂ ਕੁ ਲੀਵਰ ਆਪਣੇ ਆਪ ਹੀ ਥੱਲੇ ਨੂੰ ਜਾਣਾ ਹੈ ਆਟੋਮੈਟਿਕ। ਆਹ ਦੇਖੋ ਰੈਲਾ ਹੋਣ ਦੇ ਕਾਰਨ ਇੱਥੋਂ ਕੁ ਆ ਕੇ ਲੀਵਰ ਆਪਣੇ ਆਪ ਥੱਲੇ ਨੂੰ ਚੱਲ ਜਾਂਦਾ, ਪਰ ਜਿੱਦਾਂ ਇਹ ਖਾਲੀ ਦੇ ਵਿੱਚ ਹੀ ਜਾਣਾ ਹੈ। ਤੇ ਮਤਲਬ ਕਿ ਜਦੋਂ ਆਪਾਂ ਇਹਦੇ ਮਗਰ ਕੋਈ ਇੰਪਲੀਮੈਂਟ ਪਾਤਾ, ਕੋਈ ਹਲ ਪਾਤਾ ਜਾਂ ਕੋਈ ਕੁਛ ਵੀ ਪਾਤਾ, ਇਹ ਫੇਰ ਇਹ ਜਿੱਥੇ ਇਹਨੂੰ ਆਪਾਂ ਲੈਫਟ ਜਿੱਥੇ ਚੱਕ ਕੇ ਰੱਖਤੀ ਉੱਥੇ ਰੁਕਣਾ ਆ। ਸੋ ਇਹਦੇ ਨਾਲ ਕੀ ਹੋ ਜਾਂਦਾ, ਇੱਦਾਂ ਐਨ ਮਲਾਈ ਵਾਂਗੂ ਆ ਦੇਖੋ ਭਾਵੇਂ ਉਂਗਲ ਨਾਲ ਹੀ ਤਾਂਹ ਠਾਂ ਕਰੀ ਜਾਓ, ਬਹੁਤ ਜ਼ਿਆਦਾ ਰੈਲਾ ਹੋ ਜਾਂਦਾ। ਅੰਦਰਲਾ ਤਾਂ ਇੱਦਾਂ ਜਾਣੀ ਕਿ ਕੀਚੀ ਨਾਲ ਹੀ ਲਈ ਫਿਰੋ ਜਿੱਦਾਂ ਮਰਜ਼ੀ, ਕੋਈ ਹੈ ਹੀ ਨਹੀਂ, ਬਾਹਲੇ ਜ਼ਿਆਦਾ ਰੈਲੇ ਲੀਵਰ ਹੋ ਜਾਂਦੇ ਆ। ਇਹਨੂੰ ਤਿੰਨ ਨਟ ਆ ਇਹਦੇ, ਇੱਕ ਮੂਹਰਲੇ ਪਾਸੇ ਆ, ਇੱਕ ਥੱਲੇ ਸੈਂਟਰ 'ਚ ਆ, ਇੱਕ ਬੈਕ ਸਾਈਡ ਤੇ ਆ। ਇਹਨੂੰ ਹਨਾ ਮਤਲਬ ਕਿ ਵੀ ਇਹ ਤਿੰਨਾਂ ਨਟਾਂ ਨੂੰ ਢਿੱਲੇ ਕਰਕੇ ਤੇਰਾਂ ਨੰਬਰ ਦੇ ਨੂੰ, ਜੇਕਰ ਇਹਦੇ ਵਿੱਚ ਮਾੜਾ ਮੋਟਾ ਕਾਲਾ ਤੇਲ ਜਾਂ ਮੋਬਿਲ ਵੀ ਪੈ ਜਾਵੇ, ਆ ਜਿੱਦਾਂ ਲੀਵਰ ਆ ਦੇਖੋ ਗਾਂਹ ਪਿਛਾਂਹ ਹੁੰਦਾ ਹਨਾ, ਬੁੱਸ਼ ਜਿਹੇ ਲੱਗੇ ਆ ਇਹਦੇ, ਜਮਾਂ ਹੀ ਐਨ ਮਲਾਈ ਵਾਂਗੂ ਹੋ ਜੂਗਾ ਲੀਵਰ ਬਹੁਤ ਜ਼ਿਆਦਾ। ਯਾਨੀ ਕਿ ਜਿੱਦਾਂ ਆਪਣੇ ਆਮ ਫਾਰਮ ਸੱਠ ਦੇ ਆ, ਮੈਸੀ ਦੇ ਆ, ਜੌਂਡੀਅਰ ਦੇ ਵੀ ਯਾਨੀ ਕਿ ਰੈਲੇ ਹੀ ਆ, ਤੇ ਉਹਦੇ ਨਾਲ ਇਹ ਬਹੁਤ ਜ਼ਿਆਦਾ ਰੈਲੇ ਹੋ ਜਾਂਦੇ ਆ। ਸੋ ਇਹ ਮੋਸਟ ਆਫ ਜਿੰਨੇ ਵੀ ਮੇਰੇ ਭਰਾਵਾਂ ਕੋਲ ਟਰੈਕਟਰ ਆ, ਸਾਰੇ ਇਹ ਨਟ ਤਿੰਨੇ ਐਨ ਢਿੱਲੇ ਕਰਕੇ ਰੱਖੋ ਤੇ ਇਹਦੇ ਨਾਲ ਲੀਵਰ ਬਹੁਤ ਜ਼ਿਆਦਾ ਢਿੱਲੇ ਹੋ ਜਾਂਦੇ ਆ। ਯਾਨੀ ਕਿ ਲੈਫਟ ਚੱਕਣ ਨੂੰ ਇਹ ਨਹੀਂ ਵੀ ਇੱਦਾਂ ਤਾਂਹ ਨੂੰ ਹਿੱਕ ਦੇ ਜ਼ੋਰ ਨਾਲ ਖਿੱਚਣਾ ਪਊਗਾ ਜਾਂ ਕੁਛ ਵੀ ਆਪਾਂ ਨੂੰ ਜ਼ੋਰ ਲਾਉਣਾ ਪਊਗਾ। ਤੇ ਸਾਈਡ ਇੱਕ ਜਾਣੀ ਕਿ ਆਹ ਆ ਵੀ ਜਿਹੜੀ ਸੀਟ ਵੀ ਹੈ, ਜਿਹਦਾ ਸੀਟ ਨੂੰ ਵੀ ਮਾੜਾ ਮੋਟਾ ਇੱਥੇ ਤਿਪਕਾ ਤਿਪਕਾ ਤੇਲ ਜਿਹਦਾ ਚਵਾਈ ਜਾਵੇ ਤੇ ਗਾਂਹ ਪਿਛਾਂਹ ਕਰਨ ਨੂੰ ਇਹ ਆਪਸ਼ਨ ਆਪਣੀ ਵੀ ਆਹ ਚੱਲਦੀ ਰਹਿੰਦੀ ਮੋਸਟ ਆਫ। ਨਹੀਂ ਤਾਂ ਸਾਰਿਆਂ ਦੇ ਇਹ ਹੁੰਦੀ ਆ ਵੀ ਯਾਨੀ ਕਿ ਸੀਟ ਇਹਨੂੰ ਚੱਕੀ ਵੀ ਜਾਊ, ਗਾਂਹ ਪਿਛਾਂਹ ਨਹੀਂ ਹੁੰਦੀ। ਇੱਥੇ ਦੋ ਕੁ ਤਿਪਕੇ ਜੇ ਇੱਧਰਲੇ ਪਾਸੇ, ਦੋ ਕੁ ਉੱਧਰਲੇ ਪਾਸੇ, ਗਾਂਹ ਪਿਛਾਂਹ ਸੀਟ ਹੁੰਦੀ ਰਹਿੰਦੀ ਆ। ਤੇ ਉਹ ਇਹ ਇੱਕ ਇਹਦੇ ਵਿੱਚ ਜਿਹੜਾ ਨਟ ਆ, ਸਤਾਰਾਂ ਨੰਬਰ ਦਾ ਨਟ ਆ, ਜੇ ਕਿਤੇ ਸ਼ੋਅ ਖੁੱਲ੍ਹੇ ਜਾਂ ਆਹ ਮੀਟਰ ਮੂਟਰ ਖੋਲ੍ਹ ਕੇ ਵੀ ਉੱਦਾਂ ਅੱਵਲ ਤਾਂ ਨਹੀਂ ਹੈ, ਇਹ ਖੋਲ੍ਹਣੀ ਪੈਂਦੀ ਆ ਮੋਸਟ ਆਫ, ਜੇ ਕਿਤੇ ਬੰਦੇ ਨੇ ਕਿਤੇ ਖੁਲ੍ਹਾਈ ਆ ਜਾਂ ਕਿੱਦਾਂ ਵੀ ਆ। ਇਹ ਕੰਮ ਜ਼ਰੂਰ ਕਰੋ। ਇੱਥੇ ਫਿਰ ਐਨ ਯਾਨੀ ਕਿ ਪੂਰੀ ਆ ਦੇਖੋ ਫੁੱਲ ਰੇਸ ਪੂਰੀ ਆ ਜਾਂਦੀ। ਨਟ ਨੂੰ ਸਾਰੇ ਇਹਨੂੰ ਬਾਹਰ ਹੀ ਕੱਢ ਦਿਓ, ਕੋਈ ਉਹਦਾ ਮਤਲਬ ਕਿ ਹੈ ਹੀ ਨਹੀਂ ਕਿ ਆਪਣੇ ਆਪ ਹੀ ਮੂਹਰੇ ਸਟਾਪ ਤਾਂ ਲੱਗ ਹੀ ਜਾਂਦੀ ਆ ਤੇ ਜਿੰਨੀ ਮਰਜ਼ੀ ਫਿਰ ਹੱਥ ਵਾਲੀ ਰੇਸ ਤੋਂ ਪੂਰੀ ਰੇਸ ਆ ਜਾਂਦੀ ਹੈ।